ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di Rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਜੀ ਘੀਏ ਦੀ ਬਹੁਤ ਹੀ ਹੈਲਦੀ ਅਤੇ ਡਿਲੀਸ਼ੀਅਸ ਬਰਫੀ। ਇਹ ਬਰਫੀ ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਦੇ ਨਾਲ ਘਰ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਆ ਅਤੇ ਇਹਨੂੰ ਬਣਾਉਣ ਦੇ ਲਈ ਬਹੁਤਾ ਜ਼ਿਆਦਾ ਸਮਾਂ ਨਹੀਂ ਲੱਗਦਾ। ਘੀਏ ਦੀ ਬਰਫੀ ਦੀ ਰੈਸਪੀ ਮੈਂ ਪਹਿਲਾਂ ਵੀ ਚੈਨਲ ਉੱਤੇ ਪਾਈ ਹੋਈ ਆ ਤੇ ਅੱਜ ਬੱਚੇ ਫਿਰ ਜਿੱਦ ਕਰ ਰਹੇ ਸੀ ਘੀਏ ਦੀ ਬਰਫੀ ਖਾਣ ਦੀ ਤੇ ਮੈਂ ਸੋਚਿਆ ਚਲੋ ਬਣਾ ਲੈਂਦੇ ਆ। ਤੇ ਭਾਈ ਕੋਲ ਬਹੁਤ ਸੋਹਣੀ ਕੱਚੀ ਕੱਚੀ ਜਿਹੀ ਘੀਆ ਸੋਹਣੀ ਲੱਗੀ ਮੈਨੂੰ, ਮੈਂ ਖਰੀਦ ਲਈ ਤੇ ਫਿਰ ਮੈਂ ਸੋਚਿਆ ਚਲੋ ਆਪਾਂ ਬਰਫੀ ਬਣਾ ਲੈਂਦੇ ਆ। ਇੱਥੇ ਨਾ ਘੀਆ ਦੀ ਬਰਫੀ ਬਣਾਉਣ ਦੇ ਲਈ ਮੈਂ ਸਵਾ ਕੁ ਕਿਲੋ ਦੇ ਗੇੜ ਘੀਆ ਲਈ ਆ। ਇਹਦਾ ਛਿਲਕਾ ਜਿਹੜਾ ਆਪਾਂ ਹਲਕਾ ਹਲਕਾ ਜਿਹਾ ਉਤਾਰ ਲਵਾਂਗੇ, ਜ਼ਿਆਦਾ ਛਿਲਕਾ ਉਤਾਰਨ ਦੀ ਕੋਈ ਜ਼ਰੂਰਤ ਨਹੀਂ, ਬਸ ਇਦਾਂ ਹਲਕਾ ਹਲਕਾ ਸਕਰਬ ਕਰਾਂਗੇ ਆਪਾਂ। ਤੇ ਸਾਰੀ ਘੀਆ ਛਿੱਲਣ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਤੇ ਇੱਕ ਗੱਲ ਹੋਰ, ਜੇ ਤੁਸੀਂ ਚੈਨਲ ਉੱਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ, ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਅਗਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਆ। ਚਲੋ ਜੀ, ਆਪਾਂ ਸਾਰੀ ਘੀਆ ਨੂੰ ਹੁਣ ਛਿੱਲ ਲਈਏ, ਉਸ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਹਾਂ। ਇੱਥੇ ਆਪਾਂ ਸਾਰੀ ਘੀਆ ਦਾ ਛਿਲਕਾ ਉਤਾਰ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਧੋ ਲਿਆ ਏ। ਹੁਣ ਨਾ ਆਪਾਂ ਇਹਨੂੰ ਕੱਦੂਕਸ਼ ਕਰਾਂਗੇ। ਤੇ ਦੇਖੋ, ਇਹ ਨਾ ਅੱਜ ਜਿਹੜੀ ਬਰਫੀ ਆ ਛੋਟੇ ਬੇਟੇ ਦੀ ਫਰਮਾਇਸ਼ ਤੇ ਬਣ ਰਹੀ ਆ। ਜਦੋਂ ਨਾ ਅਸੀਂ ਪਹਿਲਾਂ ਬਰਫੀ ਬਣਾਈ ਸੀਗੀ, ਉਹ ਇੱਥੇ ਹੈ ਨਹੀਂ ਸੀ, ਉਹ ਛੁੱਟੀਆਂ ਕੱਟਣ ਗਿਆ ਹੋਇਆ ਸੀ। ਅਸੀਂ ਜੂਨ ਵਿੱਚ ਬਣਾਈ ਸੀ ਤੇ ਉਹ ਕਿੰਨੇ ਦਿਨ ਦਾ ਮੇਰੇ ਮਗਰ ਪਿਆ ਹੋਇਆ ਹੈ, ਕਹਿੰਦਾ ਜਦੋਂ ਮੈਂ ਘਰੇ ਸੀਗਾ ਉਦੋਂ ਤੁਸੀਂ ਕੁਛ ਨਹੀਂ ਬਣਾਇਆ ਤੇ ਹੁਣ ਮੈਂ ਮੈਨੂੰ ਤੁਸੀਂ ਬਣਾ ਕੇ ਦਿਓ, ਹਨਾ। ਤੇ ਇੱਕ ਗੱਲ ਹੋਰ ਹੈ ਕਿ ਉਹਨੇ ਨਾ ਪੰਜਵੀਂ ਚ ਟੌਪ ਕੀਤਾ ਜੀ, ਇਸ ਕਰਕੇ ਆਪਾਂ ਮਿੱਠਾ ਬਣਾ ਰਹੇ ਹਾਂ ਇਸੇ ਖੁਸ਼ੀ ਦੇ ਵਿੱਚ। ਤੇ ਰਿਜ਼ਲਟ ਤਾਂ ਕਾਫੀ ਦਿਨਾਂ ਦਾ ਆ ਗਿਆ ਸੀ, ਮਤਲਬ ਪਹਿਲਾਂ ਆ ਗਿਆ ਸੀਗਾ ਰਿਜ਼ਲਟ ਤੇ ਅਪ੍ਰੈਲ ਵਿੱਚ, ਤੇ ਜਿਹੜੀ ਲਿਸਟ ਹੁੰਦੀ ਹੈ ਸਕੂਲਾਂ ਦੀ ਉਹ ਹੁਣ ਆਈ ਹੋਣੀ ਸਕੂਲਾਂ ਵਿੱਚ। ਤੇ ਸਾਨੂੰ ਇੱਕ ਦਿਨ ਮੈਡਮ ਨੇ ਫਿਰ ਫੋਨ ਕਰਕੇ ਦੱਸਿਆ ਸੀਗਾ ਤੇ ਨਾ ਉਹ ਉਹਦੇ ਕਰਕੇ ਫਿਰ ਅਸੀਂ ਆ ਮਿੱਠਾ ਬਣਾ ਰਹੇ ਹਾਂ। ਤੇ ਮੁੰਡਿਆਂ ਮੁੰਡਿਆਂ ਵਿੱਚੋਂ, ਮਤਲਬ ਬਲਾਕ ਵਿੱਚੋਂ ਮੁੰਡਿਆਂ ਵਾਲੀ ਲਿਸਟ ਵਿੱਚੋਂ ਫਸਟ ਆਇਆ ਹੈ ਜੀ। ਤੇ ਸਾਰੇ ਜਾਣੇ ਤੁਸੀਂ ਵੀ ਵਧਾਈਆਂ ਦਿਓ ਜੀ। ਤੇ ਆਪਾਂ ਬਣਾ ਰਹੇ ਹਾਂ ਅੱਜ ਮਿੱਠਾ। ਤੇ ਦੇਖੋ ਇੱਕ ਗੱਲ ਹੋਰ, ਇਹ ਨਾ ਜਿਹੜੀ ਘੀਆ ਇਹ ਬਿਲਕੁਲ ਸੌਫਟ ਆ, ਵਿੱਚ ਬਿਲਕੁਲ ਵੀ ਬੀਜ ਨਹੀਂ ਹੈਗੇ, ਬਿਲਕੁਲ ਕੱਚੀ ਪਈ ਹੈ। ਸਾਰੀ ਘੀਆ ਆਪਾਂ ਇਹਦੇ ਵਿੱਚ ਪਾਵਾਂਗੇ। ਅਗਰ ਕਿਸੇ ਵਿੱਚ ਲੱਗਿਆ ਆਪਾਂ ਨੂੰ ਬੀਜ ਮੋਟੇ ਮੋਟੇ ਜਿਹੇ ਹੈਗੇ ਆ ਤੇ ਉਹ ਵਾਲਾ ਆਪਾਂ ਹਿੱਸਾ ਫਿਰ ਕੱਢ ਦੇਵਾਂਗੇ ਤੇ ਸਾਰੇ ਘੀਆ ਆਪਾਂ ਇਦਾਂ ਹੀ ਕੱਦੂਕਸ਼ ਕਰ ਲਵਾਂਗੇ ਜੀ। ਜੀ ਆਪਾਂ ਨੇ ਸਾਰੀ ਘੀਆ ਕੱਦੂਕਸ਼ ਕਰ ਲਈ ਹੈ। ਇਹਨੂੰ ਆਪਾਂ ਮੋਟੇ ਪਾਸੇ ਤੋਂ ਨਹੀਂ ਕੀਤਾ ਹੈਗਾ, ਜਿਹੜਾ ਇੱਕ ਮੀਡੀਅਮ ਜਿਹਾ ਪਾਸਾ ਹੁੰਦਾ ਨਾ, ਉਧਰਲੀ ਸਾਈਡ ਤੋਂ ਆਪਾਂ ਇਹਨੂੰ ਕੱਦੂਕਸ਼ ਕੀਤਾ ਹੈ। ਤੇ ਜਿਹੜਾ ਇਹਦੇ ਵਿੱਚੋਂ ਪਾਣੀ ਉਹ ਵੀ ਆਪਾਂ ਨਹੀਂ ਨਿਚੋੜਨਾ, ਪਾਣੀ ਇਹਦੇ ਵਿੱਚ ਉਦਾਂ ਹੀ ਪਿਆ ਹੈ, ਆਪਾਂ ਨੇ ਬਿਲਕੁਲ ਵੀ ਪਾਣੀ ਨਹੀਂ ਇਹਦੇ ਵਿੱਚੋਂ ਨਿਚੋੜਨਾ ਹੈਗਾ। ਇਦਾਂ ਹੀ ਆਪਾਂ ਇਹਨੂੰ ਹੁਣ ਭੁੰਨਾਂਗੇ ਘਿਓ ਦੇ ਵਿੱਚ। ਇੱਥੇ ਦੇਖੋ ਆਪਾਂ ਕੜਾਹੀ ਰੱਖ ਲਈ ਹੈ ਗੈਸ ਉੱਤੇ, ਕੜਾਹੀ ਭਾਰੀ ਤਲੇ ਦੀ ਹੋਣੀ ਚਾਹੀਦੀ ਹੈ। ਤੇ ਇੱਕ ਵੱਡਾ ਚਮਚ ਆਪਾਂ ਇਹਦੇ ਵਿੱਚ ਦੇਸੀ ਘਿਓ ਦਾ ਪਾ ਲਿਆ ਏ। ਘਿਓ ਨੂੰ ਥੋੜਾ ਜਿਹਾ ਪਿਘਲਣ ਦੇਵਾਂਗੇ।
ਦੇਖੋ, ਘਿਓ ਮੈਲਟ ਹੋ ਗਿਆ ਹੈ, ਹੁਣ ਇਹਦੇ ਵਿੱਚ ਆਪਾਂ ਘੀਆ ਪਾ ਦੇਵਾਂਗੇ। ਇਹਨੂੰ ਨਾ ਹੁਣ ਆਪਾਂ ਵੱਧ ਸੇਕ ਦੇ ਉੱਤੇ ਪੰਜ ਮਿੰਟ ਭੁੰਨਾਂਗੇ ਜੀ। ਐਦਾਂ ਹੀ ਘਿਓ ਦੇ ਵਿੱਚ ਆਪਾਂ ਭੁੰਨਣਾ ਹੈ। ਜਿਹੜਾ ਇਹਦੇ ਵਿੱਚ ਪਾਣੀ ਹੈ ਨਾਲ ਤਾਂ ਉਹ ਸੋਖਤਾ ਜਿਹਾ ਹੋ ਜਾਊਗਾ, ਨਾਲੇ ਥੋੜੀ ਜਿਹੀ ਘੀਆ ਜਿਹੜੀ ਹੈ ਪੱਕ ਜੂਗੀ। ਹਜੇ ਆਪਾਂ ਇਹਦੇ ਵਿੱਚ ਕੁਝ ਵੀ ਐਡ ਨਹੀਂ ਕਰਾਂਗੇ। ਪੰਜ ਮਿੰਟ ਆਪਾਂ ਇਹਨੂੰ ਵੱਧ ਸੇਕ ਦੇ ਉੱਤੇ ਭੁੰਨ ਲਵਾਂਗੇ। ਦੇਖੋ, ਜਿੱਦਾਂ ਨਾ ਘੀਆ ਦੇ ਵਿੱਚ ਪਾਣੀ ਆ, ਇਹ ਪਾਣੀ ਨੂੰ ਆਪਾਂ ਨੇ ਨਿਚੋੜਿਆ ਨਹੀਂ ਸੀਗਾ ਹਨਾ, ਇਹ ਪਾਣੀ ਨਾ ਆਪਾਂ ਨੇ ਇਦਾਂ ਹੀ ਨਾਲ ਸੁਕਾਉਣਾ ਏ। ਦੋ ਮਿੰਟ ਹੋ ਗਏ ਆ ਮੈਨੂੰ ਭੁੰਨਦੇ ਹੋਏ, ਤਿੰਨ ਚਾਰ ਮਿੰਟ ਆਪਾਂ ਹੋਰ ਭੁੰਨਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ। ਖੰਡ ਪਾਉਣ ਤੋਂ ਬਾਅਦ ਵੀ ਖੰਡ ਨੇ ਆਪਣਾ ਪਾਣੀ ਛੱਡ ਦੇਣਾ, ਫਿਰ ਘੀਆ ਜਿਹੜੀ ਹੈ ਚੰਗੀ ਤਰ੍ਹਾਂ ਦੇ ਨਾਲ ਪੱਕੂਗੀ। ਕਈ ਮੇਰੀਆਂ ਭੈਣਾਂ ਜਲਦੀ ਕੀ ਬਰਫੀ ਬਣਾਉਣ ਦੀਆਂ ਮਾਰੀਆਂ ਕੀ ਕਰਦੀਆਂ ਨੇ, ਪਾਣੀ ਇਹਦੇ ਵਿੱਚੋਂ ਨਿਚੋੜ ਦਿੰਦੀਆਂ ਨੇ ਤੇ ਪਿੱਛੇ ਫਿਰ ਫੱਕ ਰਹਿ ਜਾਂਦਾ ਹੈ ਇਕੱਲਾ, ਤੇ ਜਿਹੜਾ ਹੈਲਦੀ ਪਾਣੀ ਹੁੰਦਾ ਹੈ ਉਹ ਸਾਰਾ ਆਪਾਂ ਬਾਹਰ ਕੱਢ ਦਿੰਦੇ ਆ। ਇਸ ਕਰਕੇ ਪਾਣੀ ਜਿਹੜਾ ਹੈ ਆਪਾਂ ਨੇ ਨਾਲ ਹੀ ਇਹਦੇ ਪਾਣਾ ਹੈ। ਦੇਖੋ ਜੀ, ਪੰਜ ਤੋਂ ਛੇ ਮਿੰਟ ਹੋ ਗਏ ਇਹਨੂੰ ਪਕਾਉਂਦੇ ਹੋਏ ਤੇ ਨਾਲ ਨਾਲ ਮੈਂ ਇਹਦੇ ਕੜਛੀ ਚਲਾਉਂਦੀ ਰਹੀ ਸੀ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਖੰਡ। ਖੰਡ ਆਪਾਂ ਪਹਿਲਾਂ ਤਾਂ ਨਹੀਂ ਪਾਈ ਹੈਗੀ ਕਿਉਂਕਿ ਆਪਾਂ ਥੋੜੀ ਜਿਹੀ ਘੀਆ ਨੂੰ ਪਕਾਇਆ ਏ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਢਾਈ ਸੌ ਗ੍ਰਾਮ ਖੰਡ, ਮਤਲਬ ਸਵਾ ਕੁ ਕਿਲੋ ਆਪਾਂ ਘੀਆ ਲਈ ਸੀ ਤੇ ਆਪਾਂ ਪਾਈਆ ਖੰਡ ਪਾਵਾਂਗੇ। ਪਾਈਆ ਖੰਡ ਆਪਾਂ ਪਹਿਲਾਂ ਪਾ ਕੇ ਦੇਖ ਲੈਂਦੇ ਆ ਤੇ ਚੈੱਕ ਕਰ ਲਾਂਗੇ ਆਪਾਂ ਥੋੜਾ ਜਿਹਾ ਮਿੱਠਾ। ਵੈਸੇ ਤਾਂ ਇੱਕ ਵਾਰੀ ਪਹਿਲਾਂ ਵੀ ਬਣਾਈ ਸੀ, ਬਿਲਕੁਲ ਪਰਫੈਕਟ ਬਣੀ ਸੀ। ਅਗਰ ਤੁਸੀਂ ਵੱਧ ਘੱਟ ਪਾਣਾ ਹੋਇਆ ਤੇ ਤੁਸੀਂ ਪਾ ਸਕਦੇ ਹੋ। ਤੇ ਹੁਣ ਇਹਨੂੰ ਆਪਾਂ ਮਿਲਾ ਲਵਾਂਗੇ। ਦੇਖੋ, ਜਿਵੇਂ ਜਿਵੇਂ ਖੰਡ ਮੈਲਟ ਹੋਊਗੀ ਤਿਵੇਂ ਤਿਵੇਂ ਦੇਖੋ ਪਾਣੀ ਕਿੰਨਾ ਛੱਡਣ ਲੱਗ ਗਈ ਆ, ਤੇ ਇਹ ਪਾਣੀ ਬਹੁਤ ਜ਼ਿਆਦਾ ਛੱਡੂਗੀ ਤੇ ਇਹਦੇ ਵਿੱਚ ਘੀਆ ਹੈ ਜਿਹੜੀ ਚੰਗੀ ਤਰ੍ਹਾਂ ਦੇ ਨਾਲ ਪੱਕ ਜੂਗੀ। ਹੁਣ ਇਹਨੂੰ ਆਪਾਂ ਉਦੋਂ ਤੱਕ ਹਿਲਾਵਾਂਗੇ ਜਦੋਂ ਤੱਕ ਪਾਣੀ ਜਿਹੜਾ ਆ ਬਿਲਕੁਲ ਨਹੀਂ ਸੁੱਕ ਜਾਂਦਾ। ਤੇ ਇਹਨੂੰ ਆਪਾਂ ਹੁਣ ਚਲਾਉਂਦੇ ਰਹਿਣਾ ਹੈ। ਤੁਸੀਂ ਚਾਹੋ ਤਾਂ ਇਹਦਾ ਜਿਹੜਾ ਨੈਚੁਰਲ ਕਲਰ ਆ ਉਹਦੀ ਵੀ ਬਰਫੀ ਬਣਾ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਥੋੜਾ ਜਿਹਾ ਫੂਡ ਕਲਰ ਐਡ ਕਰਾਂਗੇ। ਥੋੜੀ ਜਿਹੀ ਚੀਨੀ ਨੂੰ ਆਪਾਂ ਹੋਰ ਪਕਾ ਲਈਏ ਤਿੰਨ ਚਾਰ ਮਿੰਟ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਫੂਡ ਕਲਰ ਜਿਹੜਾ ਐਡ ਕਰਾਂਗੇ। ਪਾਣੀ ਦੇਖੋ ਬਹੁਤ ਜ਼ਿਆਦਾ ਹੋ ਗਿਆ ਏ ਤੇ ਆਪਾਂ ਮੀਡੀਅਮ ਜਿਹਾ ਸੇਕ ਕਰਕੇ ਇਹਨੂੰ ਢੱਕ ਦਿੰਨੇ ਆ। ਆਪਾਂ ਇਹਨੂੰ ਪੰਜ ਸੱਤ ਮਿੰਟ ਬਾਅਦ ਫਿਰ ਦੇਖਾਂਗੇ ਤੇ ਵਿੱਚ ਨੂੰ ਇੱਕ ਵਾਰੀ ਆਪਾਂ ਚਲਾ ਚਲਾ ਦੇਵਾਂਗੇ, ਇਹਨੂੰ ਦੇਖ ਲਵਾਂਗੇ ਕਿ ਉਹ ਨਾ ਹੋ ਜਾਵੇ, ਮਤਲਬ ਨੀਚੇ ਵਗੈਰਾ ਨਾ ਲੱਗ ਜਾਵੇ। ਇੱਥੇ ਮੈਂ ਥੋੜਾ ਜਿਹਾ ਫੂਡ ਕਲਰ ਦੋ ਚਾਰ ਚਮਚ ਦੁੱਧ ਵਿੱਚ ਘੋਲ ਲਿਆ ਹੈ ਜੀ। ਤੇ ਫੂਡ ਕਲਰ ਮੈਂ ਸਿਰਫ ਇੱਕ ਪਿੰਚ ਪਾਇਆ ਹੈ, ਜ਼ਿਆਦਾ ਨਹੀਂ ਪਾਣਾ। ਇੱਧਰ ਪੰਜ ਛੇ ਮਿੰਟ ਹੋ ਗਏ ਆ, ਵਿੱਚ ਨੂੰ ਮੈਂ ਇੱਕ ਵਾਰੀ ਇਹਨੂੰ ਚਲਾ ਦਿੱਤਾ ਸੀਗਾ ਤੇ ਦੇਖੋ ਥੋੜਾ ਥੋੜਾ ਪਾਣੀ ਜਿਹੜਾ ਹੈ ਸੋਖਣ ਲੱਗ ਗਈ ਆ। ਤੇ ਇਹਦੇ ਵਿੱਚ ਨਾ ਹੁਣ ਆਪਾਂ ਫੂਡ ਕਲਰ ਪਾਵਾਂਗੇ। ਆਪਾਂ ਪਹਿਲਾਂ ਸਾਰਾ ਨਹੀਂ ਪਾਉਣਾ, ਆਪਾਂ ਦੇਖ ਕੇ ਪਾਵਾਂਗੇ। ਬਸ ਆਪਾਂ ਸਿਰਫ ਕਲਰ ਚੇਂਜ ਕਰਨਾ ਹੈ ਵੀ ਸੋਹਣਾ ਲੱਗੇ ਥੋੜਾ ਜਿਹਾ। ਵੈਸੇ ਫੂਡ ਕਲਰ ਜ਼ਿਆਦਾ ਸਿਹਤ ਲਈ ਚੰਗਾ ਨਹੀਂ ਹੁੰਦਾ, ਇਹ ਤਾਂ ਜਸਟ ਆਪਾਂ ਇੱਕ ਫੋਟੋ ਉਹ ਲੈਣੀ ਹੁੰਦੀ ਹੈ ਨਾ, ਤਾਂ ਕਰਕੇ ਪਾਵਾਂਗੇ ਥੋੜਾ ਜਿਹਾ।
ਦੇਖੋ, ਆਪਾਂ ਫੂਡ ਕਲਰ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਿਆ ਇਹ ਕਲਰ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਹੋਰ ਪਕਾਵਾਂਗੇ ਤਾਂ ਜੋ ਜਿਹੜਾ ਪਾਣੀ ਹੈ ਚੰਗੀ ਤਰ੍ਹਾਂ ਦੇ ਨਾਲ ਸੋਖਤਾ ਹੋ ਜਾਵੇ। ਇੱਧਰ ਆਪਾਂ ਲਿਆ ਜੀ ਮਿਲਕ ਪਾਊਡਰ, ਇਹ ਆਪਾਂ ਇੱਕ ਸੌ ਪੱਚੀ ਗ੍ਰਾਮ ਦੇ ਏੜ ਗੇੜ, ਮਤਲਬ ਡੇਢ ਸੌ ਗ੍ਰਾਮ ਦੇ ਏੜ ਗੇੜ ਲਿਆ ਏ। ਇੱਕ ਕੌਲੀ ਆਪਾਂ ਭਰ ਕੇ ਲਈ ਹੈ ਜੀ। ਦੇਖੋ, ਇਹ ਆਪਾਂ ਜਿਹੜਾ ਸੁੱਕਾ ਦੁੱਧ ਲਿਆ ਸੀ ਮਿਲਕ ਪਾਊਡਰ, ਇਹਦੇ ਵਿੱਚ ਨਾ ਆਪਾਂ ਇੱਕ ਵੱਡਾ ਚਮਚ ਘਿਓ ਦਾ ਮੈਲਟ ਕਰਕੇ ਪਾ ਦੇਵਾਂਗੇ। ਇਹਦੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਵਾਂਗੇ। ਇਹਦੇ ਨਾਲ ਕੀ ਹੈ, ਜਦੋਂ ਆਪਾਂ ਇਹਨੂੰ ਘਿਓ ਘੀਆ ਦੇ ਵਿੱਚ ਪਾਵਾਂਗੇ ਉਦੋਂ ਨਾ ਇਹਦੀਆਂ ਗੰਢਾਂ ਜਿਹੀਆਂ ਨਹੀਂ ਬਣਨਗੀਆਂ, ਇੱਕਦਮ ਇਹ ਸਾਰਾ ਉਹਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਰਚ ਮਿਚ ਜਾਊਗਾ, ਗੱਠਾਂ ਨਹੀਂ ਬਣਨਗੀਆਂ। ਇਸ ਕਰਕੇ ਨਾ ਇੱਦਾਂ ਤੁਸੀਂ ਘਿਓ 'ਚ ਮਿਲਾ ਲਿਓ, ਇੱਕ ਵੱਡਾ ਇੱਕ ਕੌਲੀ ਮਿਲਕ ਪਾਊਡਰ ਤੇ ਇੱਕ ਵੱਡਾ ਚਮਚ ਘਿਓ, ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਲੈਣਾ ਹੈ। ਦੇਖੋ ਜੀ, ਇਹਨੂੰ ਹੁਣ ਪੱਕਦੇ ਹੋਏ ਹੋ ਚੁੱਕੇ ਆ ਸੱਤ ਤੋਂ ਅੱਠ ਮਿੰਟ, ਪਾਣੀ ਕਾਫੀ ਹੱਦ ਦੇ ਤੱਕ ਸੁੱਕ ਚੁੱਕਿਆ ਹੈ। ਇਹਦੇ ਵਿੱਚ ਹੁਣ ਆਪਾਂ ਪਾ ਦੇਵਾਂਗੇ ਮਿਲਕ ਪਾਊਡਰ। ਮਿਲਕ ਪਾਊਡਰ ਪਾਉਣ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਵਾਂਗੇ। ਵੈਸੇ ਤਾਂ ਇਹਦੀਆਂ ਗੰਢਾਂ ਜਿਹੀਆਂ ਬਣਨਗੀਆਂ ਨਹੀਂ, ਅਗਰ ਬਣ ਗਈਆਂ ਤਾਂ ਉਹਨਾਂ ਨੇ ਦੇਖੋ ਇੱਦਾਂ ਜਦੋਂ ਆਪਾਂ ਮਿਲਾਉਣਾ ਹੈ ਤਾਂ ਆਪੇ ਵਿੱਚ ਖੁਰ ਜਾਣਾ ਹੈ। ਅਗਰ ਆਪਾਂ ਘਿਓ ਪਾਏ ਬਿਨਾਂ ਹੀ ਪਾ ਦਿੰਦੇ ਨਾ, ਉਦੋਂ ਇਹਦੀਆਂ ਫਿਰ ਇਹਦੀਆਂ ਗੰਢਾਂ ਜਿਹੀਆਂ ਬਣ ਜਾਂਦੀਆਂ, ਉਹਨਾਂ ਨੂੰ ਭੰਨਣਾ ਬਹੁਤ ਔਖਾ ਹੋ ਜਾਂਦਾ ਹੈ। ਬਿਲਕੁਲ ਸਹੀ ਨਾਪ ਦੇ ਨਾਲ ਆਪਾਂ ਤੁਹਾਨੂੰ ਇਹ ਬਰਫੀ ਬਣਾਉਣੀ ਦੱਸਾਂਗੇ ਜੀ। ਤੇ ਜਿਹੜਾ ਇਹਦੇ ਵਿੱਚ ਇਹਦੇ ਵਿੱਚ ਆਪਾਂ ਜੋ ਜੋ ਸਮਾਨ ਪਾਇਆ ਹੈ ਉਹ ਆਪਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਲਿਖ ਦੇਵਾਂਗੇ ਤਾਂ ਜੋ ਤੁਹਾਨੂੰ ਆਸਾਨੀ ਹੋ ਸਕੇ। ਦੇਖੋ ਜੀ, ਆਪਾਂ ਦੁੱਧ ਵੀ ਸੁੱਕਾ ਇਹਦੇ ਵਿੱਚ ਪਾ ਦਿੱਤਾ ਹੈ ਤੇ ਹੁਣ ਆਪਾਂ ਪਾਵਾਂਗੇ ਪੂਰਾ ਫੁੱਲ ਫੈਟ ਦੁੱਧ। ਇਹਦੀ ਮਲਾਈ ਜਿਹੜੀ ਹੈ ਨਹੀਂ ਕੱਢੀ ਹੋਈ ਤੇ ਮਲਾਈ ਇਹਦੇ ਵਿੱਚ ਹੀ ਸੀਗੀ। ਆਪਾਂ ਇੱਕ ਗਲਾਸ ਭਰ ਕੇ ਇਹਦੇ ਵਿੱਚ ਦੁੱਧ ਦਾ ਪਾ ਲਿਆ ਏ। ਤੇ ਆਪਣੇ ਕੋਲ ਇਲਾਇਚੀ ਪਾਊਡਰ ਹੈ ਨਹੀਂ, ਅਗਰ ਹੈਗਾ ਏ ਤੁਹਾਡੇ ਕੋਲ ਤੁਸੀਂ ਇਹਦੇ ਵਿੱਚ ਇੱਕ ਛੋਟੀ ਚਮਚ ਇਲਾਇਚੀ ਪਾਊਡਰ ਐਡ ਕਰ ਸਕਦੇ ਹੋ, ਉਹਦੇ ਨਾਲ ਕੀ ਹੈ ਫਲੇਵਰ ਬਹੁਤ ਵਧੀਆ ਆਵੇਗਾ। ਤੇ ਹੁਣ ਦੇਖੋ, ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਉਣਾ ਏ ਤਾਂ ਜੋ ਸਾਰੀਆਂ ਚੀਜ਼ਾਂ ਇਹਦੇ ਵਿੱਚੋਂ ਸੁੱਕ ਜਾਣ ਤੇ ਇਹ ਜਮਾਨ ਦੇ ਲਈ ਬਿਲਕੁਲ ਐਨ ਵਧੀਆ ਹੋ ਜਾਵੇ ਤੇ ਐਨ ਪੂਰੀ ਥਿੱਕ ਹੋ ਜਾਵੇ। ਤੇ ਨਾ ਇਹਦੇ ਵਿੱਚ ਜਿਹੜੀ ਆਪਾਂ ਚੀਨੀ ਪਾਈ ਆ, ਇਹਦੇ ਵਿੱਚ ਦੇਖੋ ਆਪਾਂ ਚਾਸ਼ਣੀ ਨਹੀਂ ਪਾਣੀ, ਜਿਹੜੀ ਆਪਾਂ ਚੀਨੀ ਪਾਈ ਆ ਉਹਨੇ ਇਹਦੇ ਵਿੱਚ ਚਾਸ਼ਣੀ ਦਾ ਕੰਮ ਪੂਰੀ ਤਰ੍ਹਾਂ ਦੇ ਨਾਲ ਕਰ ਦੇਣਾ ਹੈ ਜੀ। ਬਿਲਕੁਲ ਵਧੀਆ ਬਰਫੀ ਜੰਮ ਕੇ ਤਿਆਰ ਹੋਊਗੀ। ਇਸ ਤਰੀਕੇ ਦੇ ਨਾਲ ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਤੇ ਹੁਣ ਇਹਨੂੰ ਆਪਾਂ ਸਾਰੀ ਸੁੱਕਣ ਦੇਵਾਂਗੇ, ਐਨ ਪੂਰੀ ਥਿੱਕ ਕਰੇ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਜੀ। ਦੇਖੋ ਜੀ, ਸਾਰਾ ਪਾਣੀ ਇਹਦੇ ਵਿੱਚੋਂ ਸੋਖਤਾ ਹੋ ਗਿਆ ਏ ਤੇ ਇਹ ਜਮਾਣ ਦੇ ਲਈ ਪਰਫੈਕਟ ਹੈ ਜੀ ਹੁਣ। ਤੇ ਇਹਨੂੰ ਹੁਣ ਆਪਾਂ ਗੈਸ ਕਰ ਦੇਵਾਂਗੇ ਬੰਦ। ਤੇ ਇਹਨੂੰ ਬਣਾਉਣ ਦੇ ਲਈ ਜਿਹੜਾ ਸਮਾਂ ਹੈ ਅਠੱਤੀ ਕੁ ਮਿੰਟ ਲੱਗੇ ਆ ਜੀ। ਅਠੱਤੀ ਮਿੰਟ ਦੇ ਵਿੱਚ ਇਹ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਆ। ਹੁਣ ਇਹਨੂੰ ਆਪਾਂ ਜਮਾਣ ਦੇ ਲਈ ਰੱਖਾਂਗੇ। ਇੱਕ ਟਰੇ ਦੇ ਵਿੱਚ ਆਪਾਂ ਘਿਓ ਦਾ ਹੱਥ ਲਗਾ ਲਵਾਂਗੇ ਜੀ।
ਟਰੇ ਨੂੰ ਮੈਂ ਪਹਿਲਾਂ ਧੋ ਕੇ ਰੱਖ ਲਿਆ ਸੀ। ਇਹ ਸਾਡੇ ਕੋਲ ਆਪਣੇ ਘਰੇ ਹੈਗੀ ਹੈ, ਤਿੱਥ ਤਿਉਹਾਰ ਨੂੰ ਅਸੀਂ ਜਿਹੜੀ ਮਠਿਆਈ ਵਗੈਰਾ ਬਣਾਉਂਦੇ ਅਸੀਂ ਇਹਦੇ ਵਿੱਚ ਹੀ ਜਮਾਇਆ ਕਰਦੇ ਆ। ਤੇ ਮਿਸ਼ਰਣ ਆਪਣੇ ਕੋਲ ਬਹੁਤਾ ਜ਼ਿਆਦਾ ਨਹੀਂ ਹੈਗਾ, ਇਸ ਕਰਕੇ ਆਪਾਂ ਅੱਧੀ ਵਿੱਚ ਹੀ ਘਿਓ ਦਾ ਹੱਥ ਲਗਾਵਾਂਗੇ ਤੇ ਸਾਰਾ ਮਿਸ਼ਰਣ ਆਪਾਂ ਇਹਦੇ ਵਿੱਚ ਕੱਢ ਲਵਾਂਗੇ ਜੀ। ਤੇ ਇਹਨੂੰ ਹੁਣ ਆਪਾਂ ਟਰੇ ਦੇ ਵਿੱਚ ਸੈੱਟ ਕਰ ਲਵਾਂਗੇ। ਦੇਖੋ, ਇੱਧਰ ਮੈਂ ਟਰੇ ਦੇ ਵਿੱਚ ਇਹਨੂੰ ਸੈੱਟ ਕਰ ਲਿਆ ਹੈ ਤੇ ਮੈਂ ਸਾਰੀਆਂ ਚੀਜ਼ਾਂ ਮਿਕਸ ਕਰਕੇ ਇਹਦੇ ਉੱਤੇ ਆਪਾਂ ਇੱਦਾਂ ਗਾਰਨਿਸ਼ ਕਰਾਂਗੇ। ਤੇ ਇਹਨੂੰ ਹੁਣ ਆਪਾਂ ਜੰਮਣ ਦੇ ਲਈ ਰੱਖ ਦੇਵਾਂਗੇ। ਜੇ ਤਾਂ ਤੁਹਾਨੂੰ ਕਾਹਲੀ ਆ ਤਾਂ ਤੁਸੀਂ ਇੱਕ ਘੰਟੇ ਲਈ ਇਹਨੂੰ ਫਰਿੱਜ ਵਿੱਚ ਰੱਖ ਸਕਦੇ ਹੋ, ਜੇ ਨਹੀਂ ਕਾਹਲੀ ਤਾਂ ਤੁਸੀਂ ਇਹਨੂੰ ਦੋ ਕੁ ਘੰਟੇ ਬਾਹਰ ਹੀ ਰੱਖ ਦਿਓ। ਆਪਾਂ ਇਹਨੂੰ ਬਾਹਰ ਰੱਖ ਕੇ ਹੀ ਜਮਾਵਾਂਗੇ ਤੇ ਫਰਿੱਜ ਵਿੱਚ ਨਹੀਂ ਰੱਖਾਂਗੇ। ਤੇ ਜੰਮਣ ਬਰਫੀ ਜੰਮਣ ਤੋਂ ਬਾਅਦ ਆਪਾਂ ਫੇਰ ਤੁਹਾਨੂੰ ਮਿਲਾਂਗੇ ਜੀ। ਦੇਖੋ ਜੀ, ਬਰਫੀ ਨੂੰ ਰੱਖੇ ਹੋਏ ਦੋ ਢਾਈ ਘੰਟੇ ਹੋ ਗਏ ਆ, ਇਹ ਹੁਣ ਜੰਮ ਚੁੱਕੀ ਹੈ। ਇਹਦੇ ਆਪਾਂ ਪੀਸ ਕੱਟ ਕਰ ਲਵਾਂਗੇ। ਪੀਸ ਤੁਸੀਂ ਆਪਣੇ ਹਿਸਾਬ ਦੇ ਨਾਲ ਛੋਟੇ ਵੱਡੇ ਕੱਟ ਕਰ ਸਕਦੇ ਹੋ। ਇਧਰ ਆਪਾਂ ਪੀਸ ਕੱਟ ਕਰ ਲਏ ਆ ਤੇ ਹੁਣ ਆਪਾਂ ਇਦਾਂ ਕਰਕੇ ਨਾ ਬਰਫੀ ਚੱਕ ਲਵਾਂਗੇ ਤੇ ਬਰਫੀ ਨੂੰ ਆਪਾਂ ਪਲੇਟ ਦੇ ਵਿੱਚ ਰੱਖ ਲਵਾਂਗੇ। ਸਾਰੀ ਬਰਫੀ ਆਪਾਂ ਪਲੇਟ ਵਿੱਚ ਰੱਖ ਕੱਢ ਕੇ ਰੱਖ ਲਵਾਂਗੇ ਜੀ। ਦੇਖੋ, ਇੱਥੇ ਸਾਰੇ ਪੀਸ ਆਪਾਂ ਨੇ ਪਲੇਟ ਦੇ ਵਿੱਚ ਕੱਢ ਲਏ ਆ। ਇਹ ਸਵਾ ਕਿਲੋ ਬਰ ਸਵਾ ਕਿਲੋ ਘੀਆ ਤੋਂ ਆਪਾਂ ਅੱਠ ਸੌ ਗ੍ਰਾਮ ਦੇ ਏੜ ਗੇੜ ਜਿਹੜੀ ਬਰਫੀ ਬਣਾ ਕੇ ਤਿਆਰ ਕਰ ਲਈ ਆ। ਬਹੁਤ ਵਧੀਆ ਮੂੰਹ ਵਿੱਚ ਘੁਲ ਜਾਣ ਵਾਲੀ ਆਪਣੀ ਬਰਫੀ ਬਣ ਕੇ ਤਿਆਰ ਆ। ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ। ਜੇ ਮੇਰੀ ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗਦੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਚੈਨਲ ਉੱਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।